ਹੈਂ?
ਬੋਲੋ ਦੂਰੀ ਯਾਰ।
ਨਾ ਬਈ ਮੈਨੂੰ।
ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ।
ਤੂੰ ਚੱਲ।
ਹੈਲੋ ਗਾਇਜ਼, ਗੁੱਡ ਮਾਰਨਿੰਗ। ਤੇ ਧੁੱਪ ਬਹੁਤ ਚੜ੍ਹ ਗਈ ਤੇ ਆਹ ਆਪਣੀ ਐਕਟਿਵਾ ਕੱਪੜਾ ਕੁਪੜਾ ਮਾਰ ਕੇ ਕਰਤੀ ਸਾਫ਼ ਤੇ ਮੰਜਾ ਕਾਰਤਿਕ ਵਾਸਤੇ ਲੱਗਿਆ ਪਿਆ, ਉਹ ਬਾਹਰ ਫਿਰਦਾ ਤੇ ਮੰਮੀ ਲੱਗੀ ਪਈ ਹੈ ਕੱਪੜੇ ਨੂੰ ਸੁਕਾਉਣ, ਹਨਾ ਮੈਂ। ਤੇ ਆਹ ਸਾਡੀ ਉਹ ਆ ਗਈ ਦੂਜੀ ਨੈਂਸੀ, ਲੀੜੇ ਕੱਪੜਿਆਂ ਦਾ ਕਿਵੇਂ ਢੇਰ ਮਾਰ ਰੱਖਿਆ ਅੱਜ ਸਾਰੇ ਦਿਨ। ਇਹ ਤੋੜਾ ਵੱਢੀ ਕਰਨੀ ਹੈ ਲੀੜੇ ਕੱਪੜਿਆਂ ਦੀ। ਤੇ ਆਹ ਸਾਡਾ ਕਾਰਤਿਕ ਫਿਰਦਾ ਅੱਜ ਬਾਹਰ, ਲੈ ਕਿੱਧਰ ਖਾਲੀ ਤੋਂ ਦੀ ਫੇਰ ਟੱਪਣਾ ਇਹਨੇ ਅੱਜ। ਤੇ ਉਹ ਆ ਗਿਆ ਸਾਡਾ ਮੁੰਡਾ ਤੇ ਆ ਗਿਆ ਸਾਡਾ ਹਨੀ ਬਣੀ ਤੇ ਇੱਧਰ ਪ੍ਰਿਆ ਆ ਗਿਆ, ਪ੍ਰਿਆ ਤੇ ਆ ਗਿਆ ਡੋਗੀ। ਲੈ ਹਾਂ ਹਾਂ, ਨਹੀਂ ਨਹੀਂ ਨਹੀਂ। ਤੇ ਆ ਸਾਡੇ ਬੱਚਾ ਪਾਰਟੀ ਆ ਗਈ। ਉਧਰੋਂ ਇੱਕ ਬੱਚਾ ਪਾਰਟੀ ਸਾਡਾ ਕੰਧਾਂ ਕੋਲ ਟੱਪਦਾ ਫਿਰਦਾ ਨਾ, ਆ ਲੈ, ਆ ਲਿਟੀ ਜਾਂਦਾ। ਹਾਂ ਚੱਕੋ ਇਹ ਆ ਵੇਖੋ। ਹਾਂ, ਇਹ ਖੜਿਆ ਕਿ ਉਹ ਆ ਗਿਆ ਇੱਕ ਘੁੰਮਦਾ ਫਿਰਦਾ, ਇੱਕ ਉਹ ਫਿਰਦਾ ਗਾ। ਤੇ ਧੁੱਪ ਬਹੁਤ ਤੇਜ਼ ਆ, ਮੌਸਮ ਠੰਡਾ, ਧੁੱਪ ਤੇਜ਼ ਆ, ਨਿੱਘੀ ਨਿੱਘੀ ਧੁੱਪ ਆ, ਮਿੰਨੀ ਮਿੰਨੀ ਨਜ਼ਾਰੇਦਾਰ। ਤੇ ਮੰਮੀ ਲੱਗੀ ਪਈ ਆ ਕੱਪੜੇ ਪਾਉਣ ਤੇ ਆਪਾਂ ਕਰਦੇ ਐਕਟਿਵਾ ਸਟਾਰਟ, ਚੱਲਦੇ ਆਂ। ਲਓ ਜੀ, ਅੱਜ ਹੈਗਾ ਮੌਸਮ ਬਹੁਤ ਸਾਫ਼ ਸਾਫ਼, ਧੁੱਪ ਬਹੁਤ ਤੇਜ਼ ਆ ਤੇ ਨੀਲਾ ਨੀਲਾ ਆਸਮਾਨ ਆ ਸਾਰੇ ਪਾਸੇ। ਦਿਖਾਵਾਂ ਤੁਹਾਨੂੰ ਕਿੱਡਾ ਘੈਂਟ ਮੌਸਮ ਬਣਿਆ ਹੋਇਆ। ਇਹ ਦੇਖ ਜਮਾਂ ਆ ਸਾਡੀ ਕੱਦੂਆਂ ਦੀ ਵੱਲ ਹੈ, ਬਿਲਕੁਲ ਨੀਲਾ ਨੀਲਾ ਆਸਮਾਨ ਹੈ ਨਾ, ਸਾਰੇ ਪਾਸੇ ਸਾਫ਼ ਸੁਥਰਾ। ਤੇ ਆਪਾਂ ਚੱਲਦੇ ਹਾਂ ਉਸ ਤੋਂ ਬਾਅਦ ਡੱਬਵਾਲੀ ਨੂੰ, ਤਿਆਰ ਹੋ ਕੇ ਪਹਿਲਾਂ ਜਾਣਾ ਕੰਮ, ਉਸ ਤੋਂ ਬਾਅਦ ਚੱਲਾਂਗੇ ਡੱਬਵਾਲੀ। ਵੇਖ ਦੇਖ ਕੇ ਤੇ ਆਪਾਂ ਆ ਗਏ ਉਸ ਤੋਂ ਬਾਅਦ ਘਰੇ। ਘਰੇ ਆਉਣ ਤੋਂ ਬਾਅਦ ਖੋਲਦੇ ਬਾਹਰ ਲਓ ਆਪਣੀ ਐਕਟਿਵਾ ਤੇ ਮੰਮੀ ਪਾਈ ਪਈ ਲੀੜਿਆਂ ਦਾ ਖਲਾਰਾ, ਨਵੇਂ ਪੁਰਾਣੇ ਲੀੜੇ ਸਾਰੇ ਛਾਂਟ ਛਾਂਟ ਕੇ। ਮੰਮੀ ਪਾਟੇ ਲੀੜੇ ਸਾਰੇ ਸਿੱਟ ਦੇ, ਬਾਹਰ ਕੱਢ ਦੇ, ਅੱਗ ਲਾ ਦੇ, ਕੋਈ ਨਹੀਂ ਛੱਡਣਾ।
ਬਾਹਲੇ ਸੋਹਣੇ ਆ।
ਮੰਮੀ, ਤੂੰ ਤਾਂ ਐਂ ਲੱਗਦੀ ਮੈਂ ਸੇਲ ਤੇ ਬੈਠੀ ਹੋਈ।
ਹੈਂ?
ਐਂ ਲੱਗਦਾ ਮੈਂ ਸੇਲ ਤੇ ਬੈਠੀ ਹੋਈ।
ਕਿੱਥੇ ਬੈਠੇ ਹੋ?
ਸੇਲ ਤੇ। ਚੱਲ ਕੋਈ ਨੀ। ਸਾਰੇ ਲੀੜੇ ਮੰਮੀ ਅੱਗ ਲਾ ਦੇ ਜਿੰਨੇ ਵੀ ਹੈਗੇ ਫਾਲਤੂ ਦੇ, ਕੋਈ ਨਹੀਂ ਛੱਡਣਾਗਾ।
ਮੋਟਾ ਕੁੜਤਾ ਗਰਮੀ ਵਾਲਾ, ਸਿਆਲ ਵਾਲਾ।
ਹਾਂ। ਸਾਰੇ ਵੀ ਕਿੰਨਾ ਖਲਾਰਾ ਪਾ ਰੱਖਿਆ ਇੱਕ ਲੀੜਿਆਂ ਦਾ, ਮੈਨੂੰ ਲੱਗਦਾ ਸਾਰੇ ਅਗਲੇ ਪਿਛਲੇ ਕੱਢ ਕੱਢ ਕੇ ਢੇਰ ਮਾਰ ਰੱਖਿਆ। ਜਿੰਨੇ ਹੈਗੇ ਸਾਰੇ ਅੱਗ ਲਾ ਦੇ ਫਾਲਤੂ ਦੇ। ਤੇ ਇਹ ਆਪਣੀ ਐਕਟਿਵਾ ਤੇ ਆਪਾਂ ਚੱਲਦੇ ਡੱਬਵਾਲੀ ਨੂੰ।
ਹੈਂ?
ਬੋਲੋ ਦੂਰੀ ਯਾਰ।
ਨਾ ਬਈ ਮੈਨੂੰ।
ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ।
ਤੂੰ ਚੱਲ।
ਇਹ ਹੈ ਜੀ ਆਪਣਾ ਪਿੰਡ ਤੇ ਮੈਂ ਤਾਂ ਮੌਸਮ ਵੇਖ ਕੇ ਖੁਸ਼ੀ ਚੜ੍ਹੀ ਨਾ, ਨੀਲਾ ਨੀਲਾ ਹੋਇਆ ਪਿਆ। ਤੇ ਸਾਹਮਣੇ ਹੈਗਾ ਗੁਰੂ ਘਰ। ਸੁੰਨ ਸਰਾ ਹੋਈ ਵੀ ਹੈ ਕਿਉਂਕਿ ਕੰਮ ਦਾ ਟਾਈਮ ਹੈ ਤੇ ਆਪਾਂ ਅੱਗੇ ਘਰੇ ਜਾ ਰਹੇ ਕੰਮ। ਨੇੜੇ ਦਿਖਾਉਣਾ ਤੁਹਾਨੂੰ ਗੁਰੂ ਘਰ। ਇੱਧਰ ਟੱਲੀ ਛੱਪੜ ਤੇ ਆਪਣੇ ਗੁਰੂ ਘਰ ਹੈ। ਗੁਰੂ ਘਰ ਦਾ ਅੱਗੇ ਚੱਲਿਆ ਕੰਮ, ਉਸ ਤੋਂ ਬਾਅਦ ਚੱਲਦੇ ਆਪਾਂ ਡੱਬਵਾਲੀ। ਬਾਕੀ ਬਲੌਗ ਕੱਲ੍ਹ ਬਣਾਵਾਂਗੇ।